ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਾਡੇ ਹੀ ਸਰੀਰ ਦੇ ਅੰਦਰ ਛੁਪੀਆਂ ਪੰਜ ਜਿਹੜੀਆਂ ਖਾਸ ਸੈਂਸ ਦੀਆਂ ਪਾਵਰਸ ਹੈ, ਉਹਨਾਂ ਦੇ ਵਿੱਚੋਂ ਦੋ ਜਿਹੜੀਆਂ ਕਿ ਵੈਰੀ ਇੰਪੋਰਟੈਂਟ ਨੇ, ਉਹ ਹੈਗੀਆਂ ਸਾਡੀਆਂ ਲਾਈਟ ਐਂਡ ਸਾਊਂਡ। ਕੀ ਹੈ ਲਾਈਟ ਐਂਡ ਸਾਊਂਡ? ਸਾਡੀ ਹੀਅਰਿੰਗ ਪਾਵਰ ਅਤੇ ਸਾਡੀ ਦੇਖਣ ਦੀ ਸ਼ਕਤੀ। ਇਹਨਾਂ ਨੂੰ ਅਗਰ ਕੋਈ ਅਵੇਕਨ ਕਰ ਲਏ ਤੇ ਉਹ ਬੰਦਾ ਇਸ ਦੁਨੀਆ ਦੇ ਵਿੱਚ ਕੀ ਕੁਝ ਕਰ ਸਕਦਾ, ਉਹਦਾ ਅੰਤ ਨਹੀਂ। ਹੁਣ ਤੱਕ ਵੀ ਅਸੀਂ ਜੋ ਕੁਝ ਵੀ ਕੀਤਾ ਹੈ, ਇਹਨਾਂ ਪਾਵਰਸ ਦੇ ਕਰਕੇ ਹੀ ਕੀਤਾ ਹੈ ਔਰ ਜਿੰਨੀਆਂ ਕੁ ਸਾਡੇ ਲੈਵਲ ਤੇ ਇਹ ਐਕਟਿਵ ਹੈ। ਇਸ ਨੂੰ ਹੁਣ ਇਸ ਤੋਂ ਜ਼ਿਆਦਾ ਕਿਸ ਤਰ੍ਹਾਂ ਐਕਟਿਵ ਕਰ ਲਿਆ ਜਾਵੇ, ਅੱਜ ਗੱਲ ਉਸ ਦੀ ਕਰਾਂਗੇ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਜਿਹੜੇ ਲੋਕ ਨੇਤਰਹੀਣ ਹੁੰਦੇ ਆ, ਜਿਨ੍ਹਾਂ ਦੀਆਂ ਅੱਖਾਂ ਕੰਮ ਨਹੀਂ ਕਰਦੀਆਂ, ਉਹ ਲੋਕ ਜਿਹੜੇ ਹੁੰਦੇ ਆ, ਉਹਨਾਂ ਦੇ ਕੰਨਾਂ ਦੀ ਸ਼ਕਤੀ ਬਹੁਤ ਬਿਊਟੀਫੁਲ ਵੱਧ ਜਾਂਦੀ ਹੈ। ਉਹ ਜਿਹੜੇ ਹੁੰਦੇ ਆ, ਮਿਊਜ਼ਿਕ ਦੀਆਂ ਬਰੀਕੀਆਂ, ਸੰਗੀਤ ਦੀਆਂ ਬਰੀਕੀਆਂ ਨੂੰ ਇੰਨਾ ਅਮੇਜ਼ਿੰਗਲੀ ਜਾਣਦੇ ਆ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਉਹਨਾਂ ਨੂੰ ਬੜੀ ਦੂਰੋਂ ਕਈ ਕਈ ਲੋਕਾਂ ਦੇ ਚੱਲਣ ਦੀ ਆਵਾਜ਼ ਤੋਂ ਵੀ ਪਤਾ ਲੱਗ ਜਾਂਦਾ ਇਹ ਬੰਦਾ ਕੌਣ ਆ ਰਿਹਾ ਹੈ। ਇੱਕ ਵਾਰ ਜਿਸ ਇਨਸਾਨ ਨੂੰ ਮਿਲ ਲੈਣ, ਉਸ ਦੀ ਕਦੇ ਆਵਾਜ਼ ਨਹੀਂ ਭੁੱਲਦੇ। ਸੋ ਇਹ ਜਿਹੜੀਆਂ ਪਾਵਰਸ ਹੈਗੀਆਂ, ਕਿਸ ਤਰੀਕੇ ਨਾਲ ਵਰਕ ਕਰਦੀਆਂ ਹੈਗੀਆਂ? ਜਿਸ ਤਰ੍ਹਾਂ ਤੁਸੀਂ ਇਹ ਵੀ ਜਾਣਦੇ ਹੋ ਕਿ ਜਿਹੜਾ ਡੌਗ, ਕੁੱਤਾ ਆ, ਉਸ ਦੀ ਸੁੰਘਣ ਦੀ ਸ਼ਕਤੀ ਵੀ ਬਹੁਤ ਹੁੰਦੀ ਤੇ ਸੁਣਨ ਦੀ ਸ਼ਕਤੀ ਵੀ ਬਹੁਤ ਬਿਊਟੀਫੁਲ ਹੁੰਦੀ ਹੈ। ਤੇ ਇਨਸਾਨ ਨੂੰ ਇਹ ਅਸੀਂ ਜੋ ਸੁਣ ਰਹੇ ਹਾਂ, ਉਹ ਇੱਕ ਬੇਸਿਕ ਬੇਸਿਕ ਲੈਵਲ ਤੇ ਸੁਣਦੇ ਹਾਂ, ਉਹਦੀ ਇੱਕ ਫ੍ਰੀਕੁਐਂਸੀ ਹੈ, ਉਹਦੇ ਅੰਦਰ ਅੰਦਰ ਹੀ ਸੁਣਦੇ ਹਾਂ। ਤੇ ਜਿਸ ਤਰ੍ਹਾਂ ਕੁੱਤਾ ਹੈ, ਉਹ ਬਹੁਤ ਹੋਰ ਲੋ ਫ੍ਰੀਕੁਐਂਸੀਆਂ ਵੀ ਸੁਣ ਸਕਦਾ ਹੈ। ਤੇ ਇਸ ਤਰ੍ਹਾਂ ਇਨਸਾਨ ਜਿਹੜਾ ਹੈਗਾ, ਇੱਕ ਤਾਂ ਅਸੀਂ ਜਿਹੜਾ ਬਾਹਰ ਦੇ ਮਿਊਜ਼ਿਕ, ਬਾਹਰ ਦੇ ਸਾਊਂਡ ਸੁਣਦੇ ਹਾਂ, ਇੱਕ ਤਾਂ ਉਹ ਉਹਨਾਂ ਦੀ ਅਸੀਂ ਗੱਲ ਕਰਦੇ ਹਾਂ ਕਿ ਉਹ ਸਾਰਾ ਸੁਣਦੇ, ਉਹ ਸਾਡੇ ਦੇ ਉੱਤੇ ਕਿਸ ਤਰ੍ਹਾਂ ਦਾ ਇਫੈਕਟ ਕਰਦੇ ਆ। ਮੰਨ ਲਓ ਤੁਸੀਂ ਇੱਕ ਐਸਾ ਸਾਊਂਡ ਸੁਣਦੇ ਆ ਜਿਸ ਦੇ ਨਾਲ ਤੁਹਾਡਾ ਮਨ ਅਪਸੈਟ ਵੀ ਹੋ ਸਕਦਾ ਹੈ, ਤੇ ਇੱਕ ਐਸਾ ਸਾਊਂਡ ਸੁਣ ਸਕਦੇ ਆ ਜਿਸ ਦੇ ਨਾਲ ਤੁਸੀਂ ਹੱਸਣ ਲੱਗ ਪਓ, ਇੱਕ ਐਸਾ ਸਾਊਂਡ ਜਿਸ ਦੇ ਨਾਲ ਤੁਸੀਂ ਜਿਹੜਾ ਹੈਗਾ ਆ ਗੁੱਸੇ ਹੋ ਸਕਦੇ ਆ। ਇਹ ਸਾਰੇ ਸਾਊਂਡ ਵਾਈਬ੍ਰੇਸ਼ਨ ਜਿਹੜੀਆਂ ਸਾਡੇ ਅੰਦਰ ਕਿਸ ਤਰ੍ਹਾਂ ਇਫੈਕਟ ਕਰਦੀਆਂ ਹੈਗੀਆਂ, ਇਹਨਾਂ ਦਾ ਜਿਸ ਇਨਸਾਨ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਤੇ ਉਹ ਆਪਣੀਆਂ ਵਾਈਬ੍ਰੇਸ਼ਨਸ ਦੇ ਨਾਲ ਆਪਣੇ ਮੂਡ ਕ੍ਰੀਏਟ ਕਰ ਸਕਦਾ ਹੈ। ਤੇ ਇੱਕ ਵਾਈਬ੍ਰੇਸ਼ਨ, ਇਹ ਤਾਂ ਬਾਹਰ ਦੀਆਂ, ਇੱਕ ਵਾਈਬ੍ਰੇਸ਼ਨ ਹੋਰ ਹੈ ਜਿਸ ਨੂੰ ਅਧਿਆਤਮ ਦੇ ਜੱਗ ਦੇ ਵਿੱਚ ਨਾਮ ਕਹਿੰਦੇ ਆ, ਜਿਸ ਨੂੰ ਕਹਿੰਦੇ ਆ ਉਹ ਵਾਈਬ੍ਰੇਸ਼ਨ ਜਿਹੜੀ ਆ ਗੋਡ ਦੀ ਹੈਗੀ ਹੈ, ਉਹ ਉਹ ਜਿਹੜੀ ਤੁਹਾਡੇ ਅੰਦਰ ਦੀਆਂ ਇੱਕ ਖਾਸ ਆਵਾਜ਼ਾਂ ਆ, ਜਿਹੜੀਆਂ ਕਾਇਨਾਤ ਦੇ ਵਿੱਚੋਂ ਜਦੋਂ ਤੁਸੀਂ ਉਹਨਾਂ ਨੂੰ ਸੁਣਨਾ ਸਿੱਖ ਜਾਂਦੇ ਆ ਤਾਂ ਤੁਹਾਡੀ ਜਿਹੜੀ ਉਹ ਜ਼ਿੰਦਗੀ ਨੂੰ ਬਦਲ ਦਿੰਦੀਆਂ। ਤੇ ਉਸ ਦੇ ਨਾਲ ਤੁਹਾਡੇ ਅੰਦਰ ਹੋਰ ਬਹੁਤ ਸਾਰੀਆਂ ਦਿਵਯ ਸ਼ਕਤੀਆਂ ਆਉਂਦੀਆਂ। ਇਸ ਕਰਕੇ ਜਿਹੜੀ ਨਾਮ ਦੀ ਮਹਿਮਾ ਹੈਗੀ ਆ, ਉਹ ਜਿਹੜੀ ਹੈਗੀ ਆ ਹਰ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਹੈ। So I hope you understand. Thank you.